ਕੋਈ ਨਹੀਂ ਆਹ ਜੀ ਉਹ ਵੀ ਆ ਸਾਰੇ ਨਗਾ ਮਾੜੇ ਮਾੜੇ ਵਿੱਚ ਉਹ ਯਾਰ ਬਹੁਤ ਜੀ ਆ ਬਹੁਤ ਇਸ ਕੰਮ ਲਈ ਵੀ ਕਰ ਦਿੰਦੇ ਆ ਧੰਨਵਾਦ ਜੀ ਜਿਹੜੇ ਹੋਰ ਵੀ ਬੰਦ ਬੰਦ ਦਿੰਦੇ ਆ ਜਿਹੜੇ ਐਡਮੈਂਡਾ ਜਿਹੜੇ ਥੋੜੇ ਦਿਨਾਂ ਚਿਰ ਪ੍ਰਸੰਧੀਆਂ ਜਿਹੜੇ ਆਪ ਕੋਸ਼ਿਸ਼ ਮਾਰੀ ਥੋੜਾ ਖੋਲਿਓ ਯਾਰ ਬੜੀ ਕੀ ਕਹਿਣਾ ਚਾਹੁੰਦੇ ਹਾਂ ਮੁਸਤਾਫ ਸਿੰਘ ਵਾਲਾ ਹਲਕਾ ਗਿਲ ਸਾਡੇ ਸਰਕਾਰ ਜੁਗਰਾ ਬੱਧਾ ਵੀਰ ਐਮਐਲਏ ਦੀ ਬਚਨ ਚੰਦਵਾਲ ਹਲਕੇ ਦੇ ਵਿੱਚ ਇਸ ਪਿੰਡ ਦੇ ਵਿੱਚ ਪੀਣ ਵਾਲੇ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਸੀ ਬਹੁਤ ਲੰਬੇ ਸਮੇਂ ਤੋਂ ਕਈ ਸਰਕਾਰਾਂ ਆਈਆਂ ਹਰ ਵਾਰੀ ਪੰਚਾਇਤ ਨੇ ਮਤੇ ਪੋੜੇ ਪਰ ਪੀਣ ਵਾਲੇ ਪਾਣੀ ਦਾ ਹੰਢੇ ਹੋਇਆ ਸੋ ਐਮਐਲਏ ਸਾਹਿਬ ਨੇ ਮੁਖਤਰੀ ਸਰਕਾਰ ਤੋਂ ਅਰਜ਼ੀ ਜਮੇਤ ਲਗਾਈ ਜਿਸ ਮੇਂ ਅਨੁਮਾਨ ਹੈ ਕਿ ਔਰਾਂ ਅੱਜਲਾ 2000 ਰੁਪਏ ਦੇ ਲੱਗ ਰਿਹਾ ਹੈ ਜਿਲ੍ਹਾ ਪੀ ਵਾਲੀ ਫੈਕਟਰੀ ਬਣੀ ਪੀ ਨਾਲ ਪਾਣੀ ਕਰ ਕਰ ਪਹੁੰਚਾਇਆ ਗਿਆ ਤੇ ਮੈਂ ਮੱਖ ਮੰਤਰੀ ਸੁਰਜਾਰ ਕੋਰ ਸਨਮਾਨ ਜੀ ਦਾ ਧੰਨਵਾਦ ਕਰਦਾ ਕਿ ਐਮ ਐਲ ਏ ਜੀਵਨ ਸਿੰਘ ਸੰਘਵਾਰ ਤੇ ਪੂਰੀ ਪੰਚਾਇਤ ਨੂੰ ਪੂਰੇ ਪਿੰਡ ਦੇ ਲੋਕਾਂ ਨੂੰ ਲੁਭਾਇਨ ਪ੍ਰਾਵਾਹ ਨੂੰ ਮੈਂ ਵਿਖਾਈ ਜਿੰਦਾ ਇਹ ਬਹੁਤ ਵੱਡਾ ਪ੍ਰੋਜੈਕਟ ਥੋੜੇ ਸਮੇਂ ਦੇ ਵਿੱਚ ਕਿਉਂਕਿ ਪਹਿਲੀ ਸਰਕਾਰ ਜਿਹੜੀ ਜਦੋਂ ਵੀ ਕੋਈ ਵਰਕ ਕਰਦਾ ਮੱਖ ਮੰਤਰੀ ਸੁਰਜਾਰ ਕੋਰ ਸਨਮਾਨ ਜੀ ਨੇ ਵਾਦਾ ਕੀਤਾ ਹੈ ਕਿ ਹਰ ਘਰ ਤੱਕ ਪਹੁੰਚਾ ਪਾਣੀ ਸਾਫ ਸੁਥਰਾ ਪੀਣ ਵਾਲਾ ਪਾਣੀ ਅਸੀਂ ਪਹੁੰਚਾਵਾਂਗੇ ਜਦੋਂ ਵੀ ਇਸ ਪਿੰਡ ਨੂੰ ਪਤਾ ਲੱਗਦਾ ਨਾਲ ਦੀ ਨਾਲ ਗ੍ਰਾਂਟ ਆਈ ਦੀ ਹੈ ਹੁਣ 1 ਕਰੋੜ 60 ਲੱਖ 20 ਹਜ਼ਾਰ ਰੁਪਏ ਦੀ ਗ੍ਰਾਂਟ ਥੋੜੇ ਮਹੀਨਿਆਂ ਚ ਪੀਣ ਵਾਲਾ ਪਾਣੀ ਏ ਟੈਕੀ ਬਣ ਕੇ ਤਿਆਰ ਹੋ ਕੇ ਪੀਣ ਵਾਲਾ ਪਾਣੀ ਕਰ ਕਰ ਪਹੁੰਚਾਇਆ ਗਿਆ ਇਹ ਸਾਡੀ ਸੇਵਾ ਕਿਉਂਕਿ ਸਾਡੀ ਸਰਕਾਰ ਵਰਕਰ ਤੋਂ ਲੈ ਕੇ ਮੰਤਰੀ ਸੇਵਾਣ ਐਮ ਐਲ ਏ ਸੇਵਾਣ ਚੇਰਮੈਨ ਸੇਵਾਣ ਪੰਚਾਇਤਾਂ ਸਾਡਾ ਖੁਦ ਮੁੱਖ ਮੰਤਰੀ ਸਾਹਿਬ ਸੇਵਾ ਦਰ ਬਣ ਕੇ ਸੇਵਾ ਕਰ ਰਿਹਾ ਤੇ ਪੰਜਾਬ ਦੀ ਸੇਵਾ ਇਸ ਤਰੀਕਾ ਕਰਦੇ ਰਹਾਂਗੇ ਅੱਜ ਮੈਂ ਗੇਨ ਹਰਕੇਰੇ ਪਿੰਡ ਪ੍ਰਤਾਪ ਸਿੰਘ ਵਾਲਾ ਦੇ ਪੂਰੇ ਪਰਿਵਾਰ ਨੂੰ ਵਾਰਪਾ ਦਿੰਦਾ ਕਿ ਐਮਐਲਏ ਸਾਹਿਬ ਦਾ ਬਹੁਤ ਬਹੁਤ ਰੂਨ ਬਣਾਈ ਦਿਨਾ ਕਿ ਨਾਨ ਲਾਣਾ ਤਲਵਾਰ ਕਰਦਾ ਕਿ ਇੰਨੇ ਲੋਕਾਂ ਦੀ ਜਿਹੜੀ ਇਹਨਾਂ ਨੇ ਮੰਤਰੀ ਕਰਾਈ ਹੈ ਉਹ ਬਹੁਤ ਬਹੁਤ ਬਣਾਈ ਮੁੰਡੇ ਸਭ ਕਿੰਨੇ ਚਿਰ ਤਿਆਰ ਹੋ ਜਾਏਗਾ 6 ਮਹੀਨੇ ਦੇ ਅੰਦਰ ਅੰਦਰ ਬਣ ਕੇ ਤਿਆਰ ਠੀਕ ਹੈ ਆ ਸੰਗਤ ਸਾਹਿਬ ਹਾਂਜੀ ਹਾਂਜੀ ਸਤਿ ਜੀ ਮਾਨਸੀ ਜੀ ਪੰਜਾਬ ਹਰਦੀਪ ਸਿੰਘ ਜੀ ਮੁੰਡੀਆਂ ਮੈਂ ਇਹਨਾਂ ਦਾ ਧੰਨਵਾਦ ਕਰਦਾ ਵੀ ਜਿਹੜਾ ਇਹਨਾਂ ਨੂੰ ਮੈਂ ਕੋਈ ਕੰਮ ਕਹਿਣਾ ਉਹ ਪਹਿਲ ਦੇ ਅਧਾਰ ਤੇ ਜਦ ਹੀ ਹੋ ਜਾਂਦਾ ਆਪਣਾ ਕੰਮ ਅੱਜ ਪ੍ਰਤਾਪ ਸਿੰਘ ਵਾਲਿਆਂ ਦੇ ਬਹੁਤ ਖੁਸ਼ੀ ਵਾਲਾ ਦਿਨ ਆ ਜਿਨ੍ਹਾਂ ਦੇ ਕੋਲੇ ਦੇਖੋ ਪਹਿਲਾਂ ਥੋੜੀ ਜਿਹੀ ਆਬਾਦੀ ਸੀ ਅੱਜ 10000 ਤੋਂ ਉੱਪਰ ਆਬਾਦੀ ਆ ਜਿਹਦੇ ਚ 1 ਕਰੋੜ 8 ਲੱਖ ਦਾ ਪ੍ਰੋਜੈਕਟ ਆ 6 ਮਹੀਨੇ ਦੇ ਵਿੱਚ ਇਹ ਪੂਰਾ ਹੋ ਜਾਣਾ ਪਾਣੀ ਦੀ ਕਮੀ ਜੇ ਆਪਾਂ ਪੰਜਾਬ ਚ ਰਕੇ ਪਾਣੀ ਦੀ ਵੀ ਕਮੀ ਆਉਂਦੀ ਆ ਆ ਐਕਸ਼ਨ ਸਾਹਿਬ ਖੜੇ ਨੇ ਤੁਰੰਤ ਉਸੇ ਟਾਈਮ ਹੀ ਮਤਲਬ ਜਦ ਇਹਨਾਂ ਨੂੰ ਕੋਈ ਕਹੀ ਦਾ ਕੋਈ ਕੰਮ ਕਰ ਉਹ ਤੇ ਐਸ ਡੀਓ ਤੇ ਹੀ ਉਥੇ ਟਾਈਮ ਭੇਜ ਦਿੰਦੇ ਨੇ ਕਿਉਂਕਿ ਸੀਵਰੇਜ ਬਹੁਤ ਆਲੇ-ਦਾਲੇ ਪੁਰਾਣੇ ਪਏ ਹੋਏ ਨੇ ਬਹੁਤ ਪਿੰਡਾਂ ਦੇ ਵਿੱਚ ਜਦੋਂ ਲੀਕੇਜ ਹੋ ਜਾਂਦੀ ਆ ਤੁਰੰਤ ਉਸੇ ਟਾਈਮ ਅਸੀਂ ਠੀਕ ਕਰ ਦਿੰਨੇ ਆ ਮੈਂ ਤੇ ਪ੍ਰਤਾਪ ਸਿੰਘ ਵਾਲਿਆਂ ਨੂੰ ਆਲੇ-ਦੁਆਲੇ ਹੋਰ ਜਿਹੜੀਆਂ ਪੰਚਾਇਤਾਂ ਨੂੰ ਵਧਾਈ ਦੇਣਾ ਚਾਹਣਾ ਵੀ ਤੁਹਾਨੂੰ ਇਹੋ ਜਿਹੇ ਪ੍ਰੋਜੈਕਟ ਨੇ ਜਿਹੜੇ ਅੱਜ ਤੱਕ ਬੜੀਆਂ ਸਰਕਾਰਾਂ ਆਈਆਂ ਨੇ ਕਾਗਰਸ ਆਏ ਨੇ ਅਕਾਲੀ ਆਏ ਨੇ ਦੇਖੋ ਤੁਸੀਂ ਪ੍ਰੋਜੈਕਟ ਕਿਵੇਂ ਆ ਰਹੇ ਨੇ ਇੱਕ ਜੱਸੀਆਂ ਪ੍ਰੋਜੈਕਟ ਅਸੀਂ 1.5 ਕਰੋੜ ਦਾ 1 ਕਰੋੜ 60 ਲੱਖ ਦਾ ਪ੍ਰੋਜੈਕਟ ਅੱਜ ਪ੍ਰਤਾਪ ਸਿੰਘ ਵਾਲਿਆਂ ਨੂੰ ਮਿਲਿਆ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੁਸੀਂ ਸਾਨੂੰ ਸੇਵਾਦਾਰ ਚੁਣਿਆ ਅਸੀਂ ਤੁਹਾਡੀ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਵਾਂਗੇ सरपंचਾਂ ਨੂੰ ਮੈਂ ਬਹੁਤ ਦੇਖੋ ਕੱਲ ਦੇ ਮੁੰਡਿਆਂ ਸਭ ਲੱਗੇ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ ਜੀ ਨੇ ਏਡਾ ਟੁਟ-ਟੱਟ 7-800 ਬੰਦੇ ਦਾ ਅਰੇਂਜਮੈਂਟ ਬੈਠਣ ਦਾ ਇਹਨਾਂ ਨੇ ਕਰਿਆ ਦਿਨੋਂ ਰਾਤ ਦੇ ਇੱਥੇ ਬੈਠੇ ਨੇ ਕੁਦਰਤ ਮੇਰੇ ਕਿਸ ਦਾ ਜੋਰ ਨਹੀਂ ਬਹੁਤ ਵਧੀਆ ਹੋਇਆ ਚਲੋ ਮੀਂਹ ਵੀ ਪੈਣਾ ਚਾਹੀਦਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਐ ਮੈਂ ਤਾਂ ਸੰਭੋ ਬਚਨ ਸਿੰਘ ਮਾਰਨੇ ਤੇ ਕੋਲ ਇੱਕ ਸੜਕ ਦਾ ਟੋਟਾ ਬੜਾ ਖਰਾਬ ਹੈ ਉੱਥੇ ਬੜੇ ਐਕਸੀਡੈਂਟ ਦੇਖੋ ਜੀ ਮੈਂ ਤੁਹਾਨੂੰ ਦੱਸ ਦਵਾਂ ਬਰਸਾਤ ਹਟ ਜਾਂਦਿਓ ਸਾਡੀਆਂ ਗਿਲ-ਹਲਕੇ ਦੀਆਂ 38 ਸੜਕਾਂ ਬਿਲਕੁਲ ਪਾਸ ਹੋ ਗਈਆਂ ਠੇਕੇ ਦੇ ਤੇ ਸਾਰਾ ਕੁਝ ਪਾਸ ਹੋ ਚੁੱਕਿਆ ਜਿੱਦਣ ਮੀਂਹ ਹਟ ਗਿਆ ਸਾਡੇ ਚੱਲ ਪਏ ਆਪਣੇ ਪਲਾਂਟ ਉਸ ਜਿਹੜੇ ਚੱਲੂਗਾ ਠੀਕ ਹੈ ਧੰਨਵਾਦ ਜੀ ਸੁਪਰੀ ਚਾਹਣਾ ਚਾਹੁੰਦੇ ਜਿਹੜਾ ਕਿ ਅੱਜ ਸਾਡੇ ਮਾਨਯੋਗ ਮਿਸਟਰ ਸਾਹਿਬ ਨੇ ਇਹ ਦੱਸਿਆ ਹੈਗਾ ਇਹ ਪ੍ਰੋਜੈਕਟ ਹੈਗਾ 160 ਲੱਖ ਦਾ ਪ੍ਰੋਜੈਕਟ ਹੈਗਾ ਜਿਹੜਾ ਕਿ ਅਸੀਂ ਜਲਦੀ ਕੰਪਲੀਟ ਕਰਾਵਾਂਗੇ ਆਹ ਇਹਨਾਂ ਲੋਕਾਂ ਨੂੰ ਜਿਹੜੇ ਹੈਗਾ ਇਹਦੀ ਆਬਾਦੀ 15 ਹਜ਼ਾਰ ਲੋਕਾਂ ਦੀ ਆਬਾਦੀ ਹੋਗੀ ਇਹ ਪਹਿਲਾ ਪ੍ਰਾਣਾ ਪ੍ਰੋਜੈਕਟ ਬਣਿਆ ਸੀਗਾ I think was around 2003 ਜੁਲਾਈ 2003 ਵਿੱਚ ਬਣਿਆ ਸੀ। ਤੋਂ ਬਾਅਦ ਅਸੀਂ ਅਗਮਦ ਕਰ ਰਹੇ ਹਾਂ ਇਸ ਪ੍ਰੋਜੈਕਟ ਨੂੰ। ਇਹ ਵਿੱਚ ਜਿਹੜਾ ਹੈਗਾ 18 ਕਿਲੋਮੀਟਰ ਦੀ ਲਾਈਨ ਹੈ। ਜਿੱਥੇ ਜਿਹਨਾਂ ਲੋਕਾਂ ਨੂੰ ਇਹ ਰਾਹ ਪਾਣੀ ਵਾਲਾ ਪਾਣੀ ਅੰਦਰ ਸਕੇ। ਤੇ ਟ੍ਰੇਨ ਫਸਦਾ ਹੈ। ਸਾਰਾ ਨਰਮਤ ਕਰਨਾ ਲੱਗਿਆ ਕਿ ਜਿੱਥੇ ਇਹਦਾ ਨਾ ਜਾਵੇ। ਹਾਂਜੀ ਸੁვენ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਮੈਂ ਅੱਜ ਬਹੁਤ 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 ਤਵਾਦ ਕਰਦਾ ਸਰਕਾਰ ਦਾ ਸਾਡੇ ਮੁਖਮੰਤੀ ਪ੍ਰਗਤ ਮਾਨ ਜੀ ਦਾ ਸਾਡੇ ਬਡੇ ਪੀਰ ਬਡੇ ਭਾਈ ਬੰਡਿਆ ਸਾਹਿਬ ਔਰ ਅੱਜ ਅਜ ਪ੍ਰਤਾਪ ਸਿੰਘ ਵਾਲਾ ਆਏ ਨੇ ਨਾਲ ਐਮ ਐਲ ਏ ਸਾਹਿਬ ਸਾਜੀ ਰੂਪੀ ਸੰਗੋਵਾਲ ਜੀ ਜੋ ਕਿ ਹਰ ਦੁਖੋਖ ਦੇ ਭਾਈ ਵਾਲੇ ਆਪਾਂ ਦੇਖਿਆ ਸਾਰੇ ਕੰਮ ਪੀਲੇ ਸਰਕਾਰਾਂ ਦੇ ਦੇਖੇ ਨੇ ਅੱਜ ਥੋੜੀ ਜਿਹਾ ਪਹਿਲਾਂ ਇਹ ਡਿਮਾਂਡ ਰੱਖੀ ਜੇ ਪਿੰਡ ਦੀ ਸਾਨੂੰ ਪਾਣੀ ਦੀ ਬਹੁਤ ਵੱਡੀ ਪ੍ਰੋਬਲਮ ਹੈ ਐਮ ਐਲ ਏ ਸਾਹਿਬ ਨੇ ਮੰਤਰੀ ਸਾਹਿਬ ਨਾਲ ਰਾਬਤਾ ਕੈਂਪ ਕਰਕੇ ਦੇ ਦਾਦੇ ਸਾਡੀ ਮੰਗ ਪੂਰ ਕੀਤੀ ਆ ਔਰ ਮੈਂ ਆਪਣੇ ਪਿੰਡ ਵਾਲੋਂ ਪ੍ਰਤਾਪ ਸਿੰਘ ਵਾਲਾ ਵਾਲੋਂ ਨਿਸ਼ਾਨ ਨਗਰ ਬਸੰਤ ਨਗਰ ਦੇ ਸਾਰੇ ਪਿੰਡਾਂ ਵਾਲੋਂ ਮੈਂ ਪੰਚਾਇਤਾਂ ਨੂੰ ਬਹੁਤ-ਬਹੁਤ ਮੰਤਰੀ ਦਾ ਐਮ ਐਲ ਏ ਸਾਡਾ ਧੰਨਵਾਦ ਕਰਦਾ ਵੀ ਤੁਸੀਂ ਇੱਥੇ ਆਏ ਹੋ ਸਾਡੇ ਪਿੰਡ ਵਾਸ ਨੂੰ ਤੁਸੀਂ ਜੋ ਅਸ਼ੀਰਵਾਦ ਦਿੱਤਾ ਔਰ ਪਰਮਾਤਮਾ ਕੇ ਇਹ ਵੀ ਅਰਦਾਸ ਕਰਦਾ ਹਾਂ ਬਾਬਾ ਜੀ ਅਗੇ ਵੀ ਚੜ੍ਹਦੀ ਕਲਾ ਰਹਿਣ ਐਨ ਫਿਟ ਰਹਿਣ ਜਿਵੇਂ ਸੇਵਾ ਕਰਦੀ ਬਸ ਛੱਡ ਕੇ ਹੋਰ ਵੀ ਸਾਡੇ ਸਮਾਜ ਦੀ ਸੇਵਾ ਕਰਦੇ ਰਹੇ ਹਾਂ ਜੀ ਮੈਮ ਕੀ ਨਾਮ ਹੈ ਹਾਂਜੀ ਮੀਨਾ ਰਾਜੀ ਹਾਂਜੀ ਮੀਨਾ ਰਾਜੀ ਕੀ ਕਹਿਣਾ ਚਾਹੁੰਦਾ ਤੁਸੀਂ ਸਰਪੰਚ ਸਾਹਿਬ ਹੋ ਅੱਜ ਇਹ ਪਾਣੀ ਦੀ ਟੈਂਕੀ ਦਾ ਦਗਾੜ ਗੱਟੰਡੇ ਸਾਨੂੰ ਬਹੁਤ ਤਕਲੀਫਾਂ ਜੀ ਪਾਣੀ ਕਰਕੇ ਬਹੁਤ ਲੋਕ ਪਰੇਸ਼ਾਨ ਸੀ ਤੇ ਅੱਜ ਕੁਝ ਨਿਸਲਾ ਹੱਲ ਹੋਇਆ ਸਾਰੀ ਸੇਵਾ ਕਰਕੇ ਜੀ ਆਇਆਂ ਨੂੰ ਧੰਨਵਾਦ ਕਰਨ ਜੀ ਜਿੱਦਾਂ ਕਿ ਦੁਸ਼ਮੇਸ਼ ਨਗਰ ਦਾ ਆ ਤੁਹਾਡੇ ਕੋਲ ਏਰੀਆ ਤੁਹਾਨੂੰ ਲੱਗਦਾ ਵੀ ਕਿਦਾਂ ਅੱਜ ਜਿਹੜੀ ਸਹੂਲਤ ਮਿਲੀ ਆ ਅੱਜ ਚਾਹੇ 4-5 ਪਿੰਡਾਂ ਦਾ ਭਾਈਚਾਰਾ ਸਾਰਾ ਇਕੱਠਾ ਹੋ ਕੇ ਚਾਹੇ ਪਾਪ ਸਿੰਘ ਵਾਲੇ ਦੀ ਗੱਲ ਕਰਦੇ ਆ ਵੀ ਅੱਜ ਕੀ ਕਹਿਣਾ ਚਾਹੋ ਨੇ ਦੁਆਰੇ ਸਰਕਾਰ ਦਾ ਕੀ ਕਹਿਣਾ ਚਾਹੋ ਨੇ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਨੇ ਧੰਨਵਾਦ ਕਰਨਾ ਚਾਹੁੰਦੇ ਕੀ ਕਰਨਾ ਚਾਹੁੰਦੇ ਹਾਂ ਜੀ ਧੰਨਵਾਦ ਕਰਨਾ ਚਾਹੁੰਦੇ ਆ ਜੀ ਬਹੁਤ ਮੁਸ਼ਕਲ ਆਉਣਾ ਨਾ ਪਹਿਲਾਂ ਵੀ ਹੱਲ ਕੀਤੀਆਂ ਅੱਗੇ ਵੀ ਕਰਨਗੇ ਸਾਨੂੰ ਉਮੀਦ ਹੈ ਇਸੇ ਕਰਕੇ ਅਸੀਂ ਉਹਨਾਂ ਦੇ ਨਾਲ ਸਾਥ ਦੇ ਰਹੇ ਹਾਂ ਠੀਕ ਹੈ ਥੈਂਕ ਯੂ